ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁਰਜ ਰਾਜਗੜ੍ਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ। ਇੱਕ ਤੁਹਾਨੂੰ ਐਰ ਸ਼ਹਿਰ ਬੈਠ ਦਿਖਾ ਰਹੇ ਤੇ ਮਗਰ ਵੱਛੀ ਐਚ ਐਫ ਚੰਗੀ ਹੈ ਜੀ। ਕਦੋਂ ਸੂਈ ਹੈ ਬਾਈ ਜੀ ਤੋਂ ਪੁੱਛਾਂ, ਕਿੰਨਾ ਦੁੱਧ ਬੌਲਾ, ਸਭ ਕੁਝ ਪੁੱਛ ਕੇ ਦੱਸਾਂ ਨਾਮ ਐਡਰੈਸ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਵੀਰੇ ਕਾਲੇ?
ਠੀਕ ਹੈ ਜੀ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਪੰਤਾਲੀ ਅਠੱਤਰ ਸੱਤ ਸੌ ਛੇ।
ਪਿੰਡ ਆਪਣਾ ਜੀ?
ਪਿੰਡ ਰਾਜਗੜ੍ਹ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ, ਨੇੜੇ ਇਧਰ ਭਗਤਾ ਭਾਈ ਵੀ ਆ ਗਿਆ, ਸਲਾਦਪੁਰਾ ਤੇ ਭਦੌੜ।
ਹੂੰ ਨੇੜੇ ਭਦੌੜ, ਭਦੌੜ ਆ ਗਿਆ ਬਰਨਾਲੇ ਜ਼ਿਲ੍ਹੇ ਦੇ ਪਿੰਡ, ਤੇ ਇੱਧਰ ਆਪਣਾ ਹੈਗਾ ਬਠਿੰਡਾ ਜ਼ਿਲ੍ਹਾ, ਤਹਿਸੀਲ ਫੂਲ।
ਹਾਂਜੀ, ਬਠਿੰਡਾ ਜ਼ਿਲ੍ਹਾ ਭਦੌੜ, ਤਹਿਸੀਲ ਫੂਲ।
ਓਕੇ। ਤੇ ਬਾਈ ਜੀ ਆਪਣੇ ਘਰ ਦੇ ਪਸ਼ੂ ਰੱਖੇ ਹੋਏ ਹਨਾ, ਪੰਜ ਸੱਤ ਇੱਧਰ ਵੀ ਬਾਈ ਕੋਲੇ ਖੜੇ ਆ ਤੇ ਇਹਨਾਂ 'ਚ ਵਿਕਾਊ ਆ ਹੈ।
ਹਾਂਜੀ ਹਾਂਜੀ, ਆਪਣੇ ਘਰ ਦੇ। ਹਾਂਜੀ ਹਾਂਜੀ।
ਤੇ ਬਾਈ ਜੀ ਜਿਹੜੀ ਆਪਾਂ ਐਰ ਸ਼ਹਿਰ ਬੈਠ ਦੇਖੀ ਜਾਂਦੇ ਆ, ਕਿਹੜਾ ਸੂਆ ਤੇ ਕਦੋਂ ਸੂਈ ਆ?
ਇਹ ਦੂਜਾ ਸੂਆ ਜੀ, ਕੱਲ ਵਾਲੀ ਰਾਤ ਸੂਈ ਹੈ, ਕੱਲ ਦਾ ਦਿਨ ਲੰਘਿਆ।
ਦੂਜਾ ਸੂ, ਕੱਲ ਵਾਲੀ ਰਾਤ ਸੂਪੀ। ਤੇ ਜੇਰ ਵੀਰੇ ਕੰਪਲੀਟ?
ਜੇ ਰਿਊ ਦੀ ਕੰਪਲੀਟ ਆ, ਵੀਡੀਓ ਆਪਣੇ ਕੋਲ ਹੈ।
ਓਕੇ। ਤੇ ਬੌਲਾ ਹੁਣ ਕਿੰਨਾ ਬਾਈ, ਕਿੰਨਾ ਦੁੱਧ ਦੇ ਦੂ ਕਾਲੇ ਵੀਰੇ?
ਪੰਦਰਾਂ ਕਿਲੋ ਰੈਡੀ ਹੈ ਜੀ। ਇਹਨੇ ਪਹਿਲਾਂ ਨੇ ਵੀਹ ਕਿਲੋ ਦਿੱਤਾ ਜੀ,
ਐਤਕੀ ਫਿਰ ਵੀਹ ਕਹਿ ਕੇ ਦੇ ਦਿਆਂਗੇ।
ਵੀਹ ਕਹਿ ਕੇ ਦੇਵਾਂਗੇ ਜਾਊ ਪਲੱਸ ਹੀ।
ਤੇ ਬਾਕੀ ਦਾ ਆਪਾਂ ਸਵੇਰ ਦੇ ਟਾਈਮ ਨੌ ਵਜੇ ਵੀਡੀਓ ਬਣਾ ਰਹੇ ਆ ਹਨਾ, ਤੇ ਬਾਕੀ ਦੀ ਦਿਖਾਈਏ ਬੱਚੀ ਮਾੜੀ ਜਿਹੀ ਇੱਧਰ ਹੋਇਓ।
ਹਾਂਜੀ,
ਆਹ ਦੇਖੋ ਐਚ ਐਫ ਚੰਗੇ ਕੁਆਲਿਟੀ ਦੀ ਬੱਚੀ ਆ ਦੇਖੋ ਜੀ।
ਚਲੋ ਜੀ।
ਤੇ ਨਾੜੂਆ ਦੇਖ ਲਓ ਗਿੱਲਾ ਨਾਲ ਆ, ਠੀਕ ਆ ਜੀ। ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਥਣ ਤਾਂ ਬਾਈ ਕਾਲੇ ਫਿਰ ਗਲਾਸਾਂ ਵਰਗੇ ਲੱਗੇ ਹੋਏ ਆ ਹਨਾ।
ਪੀੜੀ ਦੇ ਪਾਵਿਆਂ ਵਰਗੇ ਹੀ ਹੁੰਦੇ ਜੀ, ਕਹਿ ਤਾਂ ਹਰੇਕ ਹੀ ਦਿੰਦਾ।
ਹਾਂ ਸਹੀ ਗੱਲ ਆ ਬਾਈ, ਚਾਰੇ ਗੁੱਠਾਂ ਚਾਰੇ ਨੁੱਕਰਾਂ ਤੇ ਲੱਗੇ ਹੋਏ ਆ ਹਨਾ।
ਹਾਂ,
ਤੋਰਾ ਤਾਰਾ ਇੱਕ ਨੰਬਰ, ਸਾਈਜ਼ ਪੂਰਾ ਵਧੀਆ, ਕੱਦ ਬੈੱਡ ਪੂਰਾ ਵਧੀਆ ਜੀ। ਬਾਕੀ ਦੀ ਗੱਲ ਥਣ ਲਈ ਬਸ ਹੁਣ ਨੇੜ ਤੋਂ ਕਰਾਵਾਂ ਚੈੱਕ। ਆ ਦੇਖੋ ਜੀ, ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ ਹੈਗੀ। ਕਰੋ ਜੀ ਚੈੱਕ, ਸਾਈਜ਼ ਫੁੱਲ, ਮੋੜ ਲਿਓ ਵੀਰੇ, ਚੰਗੀ ਕੁਆਲਿਟੀ ਬੱਚੇ ਦਾ ਕਰੂਗੀ ਨਾ ਥੋੜਾ।
ਬੱਚੇ ਦਾ ਕਰਦੀ।
ਲੈ ਚਲੋ ਕੋਈ ਨੀ। ਆਹ ਦੇਖੋ ਜੀ, ਸੂਆ ਬਾਈ ਦਾ ਕਹਿਣਾ ਦੂਜਾ, ਪਹਿਲੇ ਸੂਏ ਦੁੱਧ ਚੰਗਾ ਕੱਢਿਆ ਤੇ ਐਤਕੀ ਵੀ ਬਾਈ ਕਹਿੰਦਾ ਚੰਗਾ ਕੱਢੂਗੀ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਜੇ ਆਪਾਂ ਥਣ ਲੇਵੇ ਦੀ ਗੱਲ ਕਰ ਲਈਏ, ਚੰਗੇ ਥਣ ਲੇਵੇ ਦੀ ਆ। ਛੱਡ ਲਓ ਫਿਰ ਬੱਚਾ ਮਾੜਾ ਜਿਹਾ, ਕਰਾ ਦਈਏ ਧਾਰਾਂ ਚੈੱਕ ਵੀਰਾਂ ਨੂੰ।
ਠੀਕ।
ਦੇਖੋ ਜੀ ਕਾਲੇ ਫਿਰ ਸੀਲ ਸਾਊ ਭਾਵੇਂ ਨਿਆਣਾ ਪਾ ਚਾ।
ਵਾਧੂ ਆ ਦੇਖੋ ਤੁਹਾਡੇ ਸਾਹਮਣੇ, ਕੋਈ ਨਿਆਣਾ ਨਹੀਂ, ਕੁਛ ਨਹੀਂ।
ਠੀਕ ਆ ਜੀ। ਤੇ ਬੱਚਾ ਚੁੰਗਣ ਲੱਗਿਆ ਵਾ ਹੁਣ ਵਧੀਆ ਜੀ, ਠੀਕ ਆ। ਬਾਕੀ ਦਾ ਬੱਚੀ ਨੇ ਵੀ ਕਰਮ ਆਈ ਨੇ ਨਾਲ ਹੀ ਤਿਆਰ ਆ ਜਾਣਾ। ਬੱਚੀ ਐਚ ਐਫ ਆ ਗਈ ਪਿਓਰ।
ਬੱਚੀ ਬਹੁਤ ਸੋਹਣੀ ਹੈ ਜੀ,
ਹਾਂਜੀ ਹਾਂਜੀ। ਤੇ ਬਾਕੀ ਦੀ ਗੱਲ ਬੈੜ ਆ ਗਈ ਐਰ ਸ਼ਹਿਰ, ਇਹਨਾਂ ਦਾ ਦੁੱਧ ਵੀ ਫੈਟ ਵਾਲਾ ਹੁੰਦਾ। ਤੇ ਬਾਕੀ ਦੀ ਠੀਕ ਆ ਵੀਰੇ, ਕੋਈ ਚੱਕਰ ਨਹੀਂ ਹੈ।
ਕੋਈ ਚੋਈ ਜਾਵੇ, ਕੋਈ ਹੈਲ ਨਹੀਂ, ਬੁੜੀ ਚੋਲੇ, ਬੰਦਾ ਚੋਲੇ, ਕੋਈ ਚੱਕਰ ਨਹੀਂ, ਬਿਨਾਂ ਨਿਆਣੇ ਤੋਂ ਚੋਲੇ, ਨਿਆਣਾ ਪਾ ਵੀ ਲੈਂਦੇ।
ਓਕੇ ਜੀ, ਮਾਰ ਦਿਓ ਫਿਰ ਧਾਰਾਂ ਦੋ ਦੋ, ਹਟਾ ਦਿਓ ਬੱਚਾ, ਮੂਹਰੇ ਕਰ ਦਿਓ ਫੋਨ। ਤੇ ਥਣ ਬੜਾ ਹਨਾ, ਥਣ ਕਮਾਲ ਦਾ ਵੀਰੇ ਯਾਰ।
ਥਣ ਤਾਂ ਬਾਈ ਕਿਆ ਬਾਤਾਂ ਹੀ ਹੈ।
ਆਹ ਦੇਖੋ ਜੀ, ਥਣ ਦੇਖੋ ਤੁਸੀਂ, ਚਾਰੇ ਥਣ ਨਿਕੜਵੀਂ ਪੂਰੇ ਗੈਪ ਤੇ ਆ। ਮਾਰੋ ਵੀਰੇ ਕਾਲੇ ਧਾਰਾਂ ਪਰ।
ਹਾਂ ਲਓ ਲੈ
ਓਕੇ ਆ ਜੀ, ਹਨਾ ਗੱਲਬਾਤ ਥੱਲਿਓਂ ਤਾਂ।
ਆ ਦੇਖੋ, ਬੋਲਾ ਚੈੱਕ ਕਰ ਲਓ ਜਮਾ।
ਹੂੰ ਮੈਂ ਕਹਿੰਦਾ ਕੋਈ ਪਰਵਾਹ ਹੀ ਨਹੀਂ ਹੈ ਨਾ, ਭਾਵੇਂ ਢੋਲ ਵਜਾਈ ਚੱਲੋ। ਬਸ ਵੀਰੇ, ਕਾਲੇ ਥੱਲੇ ਤਾਂ ਸੌ ਦੀ ਸੌ ਹੀ ਆ ਨਾ ਵੀਰੇ?
ਬਿਲਕੁਲ ਓਕੇ ਜੀ।
ਬਿਲਕੁਲ ਓਕੇ। ਕਾਲੇ ਫਿਰ ਵੀਰੇ ਕਿੰਨੇ ਪੈਸੇ ਆ ਇਹਦੇ ਲੈਣ ਦੇਣ?
ਮੁੱਲ ਕੋਈ ਪੈਂਹਠ ਕਰਾ ਲੇ, ਸੱਤਰ ਕਰਾ ਲੇ, ਲੈਣ ਦੇਣ ਅਠਵੰਜਾ ਹਜ਼ਾਰ ਰੁਪਏ ਦੀ ਦੇਵਾਂ।
ਹੂੰ ਦੋ ਘੱਟ ਸੱਠ, ਮਾਨਤਾਨ ਹੂ ਮਾੜਾ ਮੋਟਾ ਇਹ ਚ।
ਦੋ ਘੱਟ ਸੱਠ ਬਾ ਮਾਨਤਾਨ ਮੌਕੇ ਦੀ ਕਰਾਂਗੇ, ਕੋਈ ਬੜਾ ਨਹੀਂ ਹੋਣਾ ਚੋਂ।
ਓਕੇ, ਨੰਬਰ ਬੋਲ ਦਿਓ ਫਿਰ।
ਚੁਰਾਨਵੇਂ ਛੇ ਪੰਤਾਲੀ ਅਠੱਤਰ ਸੱਤ ਸੌ ਛੇ।
ਪਿੰਡ ਬੁਰਜ ਰਾਜਗੜ੍ਹ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ, ਤਹਿਸੀਲ ਰਾਮਪੁਰਾ ਫੂਲ ਦਾ, ਨੇੜੇ ਬਾਈ ਦਾ ਸਲਾਦਪੁਰਾ। ਬਾਕੀ ਇੱਕ ਬੈਠ ਤੁਹਾਨੂੰ ਯਾਰ ਸ਼ਹਿਰ ਇੱਕ ਕਵਰ ਕਰਕੇ ਦੇਤੀ ਹੈ, ਮਗਰ ਬੱਚੀ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।